ਸਵਾਸ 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 ਧੰਨ ਗੁਰੂ ਰਾਮਦਾਸ ਜੀ। ਸਵਾਸ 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 ਧੰਨ ਗੁਰੂ ਰਾਮਦਾਸ ਜੀ। ਇੱਕ ਦਿਨ ਵਾਹਿਗੁਰੂ ਜੀ ਨੂੰ ਪੁੱਛਿਆ ਕਿ ਸਾਰੇ ਮੈਨੂੰ ਹੀ ਕਿਉਂ ਤਕਲੀਫਾਂ ਦਿੰਦੇ ਨੇ? ਇੱਕ ਦਿਨ ਵਾਹਿਗੁਰੂ ਜੀ ਨੂੰ ਪੁੱਛਿਆ ਕਿ ਸਾਰੇ ਮੈਨੂੰ ਹੀ ਕਿਉਂ ਤਕਲੀਫਾਂ ਦਿੰਦੇ ਆ? ਤਾਂ ਵਾਹਿਗੁਰੂ ਜੀ ਨੇ ਕਿਹਾ, ਕਿਉਂਕਿ ਤੂੰ ਸਾਰਿਆਂ ਨੂੰ ਆਪਣੇ ਵਰਗਾ ਹੀ ਸਮਝਦਾ ਏਂ। ਵਾਹਿਗੁਰੂ ਜੀ ਨੇ ਕਿਹਾ ਕਿ ਤੂੰ ਸਾਰਿਆਂ ਨੂੰ ਆਪਣੇ ਵਰਗਾ ਹੀ ਸਮਝਦਾ ਏਂ ਕਿ ਸਾਰੇ ਮੇਰੇ ਵਰਗੇ ਹੀ ਨੇ। ਵਾਹਿਗੁਰੂ ਜੀ ਨੇ ਕਿਹਾ, ਪੁੱਤਰ, ਇਹ ਦੁਨੀਆ ਪਰੇ ਤੋਂ ਪਰੇ ਹੈ, ਇਹ ਦੁਨੀਆ ਪਰੇ ਤੋਂ ਪਰੇ ਹੈ। ਇਹ ਦੁਨੀਆ ਤਾਂ ਮੇਰੇ ਨਾਲ ਚਲਾਕੀਆਂ ਖੇਡ ਜਾਂਦੀ ਏ। ਵਾਹਿਗੁਰੂ ਜੀ ਨੇ ਕਿਹਾ, ਇਹ ਦੁਨੀਆ ਮੇਰੇ ਨਾਲ ਚਲਾਕੀਆਂ ਖੇਡ ਜਾਂਦੀ ਏ, ਤੂੰ ਤਾਂ ਫੇਰ ਇੱਕ ਇਨਸਾਨ ਏ, ਤੂੰ ਤਾਂ ਫਿਰ ਇੱਕ ਮਾਮੂਲੀ ਜਿਹਾ ਇਨਸਾਨ ਏ। ਸਵਾਸ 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 ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਜਦੋਂ ਵੀ ਤੁਹਾਡਾ ਕੋਈ ਵੀ ਕੰਮ 'ਚ ਰੁਕਾਵਟ ਆਉਂਦੀ ਏ ਜਾਂ ਕੋਈ ਵੀ ਕੰਮ ਰੁਕਦਾ ਹੋਵੇ, ਕੋਈ ਵੀ ਦੁੱਖ ਤਕਲੀਫ ਆਉਂਦਾ ਹੋਵੇ, ਤਾਂ ਇੱਕੋ ਹੀ ਜਾਪ ਕਰਿਆ ਕਰੋ, ਸਵਾਸ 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 ਧੰਨ ਗੁਰੂ ਰਾਮਦਾਸ। ਧੰਨ ਗੁਰੂ ਰਾਮਦਾਸ ਜੀ ਦਾ ਨਾਮ ਹੀ ਜਪਣ ਨਾਲ, ਇਕੱਲਾ ਨਾਮ ਹੀ ਲਈ ਜਾਓ ਨਾ ਤੁਸੀਂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇਸ ਜਨਮ 'ਚ ਤੇ ਕੀ, ਅਗਲੇ ਜਨਮ ਦੇ ਵੀ ਦੁੱਖ ਕੱਟੇ ਜਾਣਗੇ। ਵਾਹਿਗੁਰੂ ਜੀ ਦੇ ਨਾਮ ਵਿੱਚ ਇੰਨੀ ਸ਼ਕਤੀ ਆ ਤੇ ਇੰਨੀ ਸਕੂਨ ਮਿਲਦਾ ਵਾਹਿਗੁਰੂ ਜੀ ਦਾ ਨਾਮ ਜਪ ਕੇ। ਜ਼ਰੂਰ ਨਾਮ ਜਪਣ ਦੀ ਕੋਸ਼ਿਸ਼ ਜ਼ਰੂਰ ਕਰਿਓ, ਬਹੁਤ ਸਕੂਨ ਮਿਲਦਾ ਹੈ। ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਇਸ ਦੁਨੀਆ ਦੇ ਦਾਤਾ, ਜਿਸ ਨੇ ਸਾਨੂੰ ਬਣਾਇਆ ਏ। ਸਾਡੀ ਜ਼ਿੰਦਗੀ ਬਾਰੇ ਵਾਹਿਗੁਰੂ ਜੀ ਨੂੰ ਸਭ ਕੁਝ ਪਤਾ ਏ। ਜਦੋਂ ਵੀ ਕੋਈ ਤਕਲੀਫ ਆਉਂਦੀ ਏ, ਕੋਈ ਵੀ ਪਰੇਸ਼ਾਨੀ ਆਉਂਦੀ ਏ, ਤੇ ਵਾਹਿਗੁਰੂ ਜੀ ਦਾ ਨਾਂ ਜ਼ਰੂਰ ਲਿਆ ਕਰੋ। ਬਹੁਤ ਸਕੂਨ ਮਿਲਦਾ, ਪਰੇਸ਼ਾਨੀਆਂ ਭੱਜ ਜਾਂਦੀਆਂ ਨੇ। ਫਿਰ ਵਾਹਿਗੁਰੂ ਜੀ ਸਫਲਤਾ ਦਿੰਦੇ ਆ। ਇੱਕ ਵਾਰ ਜ਼ਰੂਰ ਟਰਾਈ ਕਰਿਓ। ਕੋਈ ਵੀ ਪ੍ਰੋਬਲਮ ਆਏਗੀ, ਕੋਈ ਪਰੇਸ਼ਾਨੀ ਆਏਗੀ, ਘਬਰਾਇਓ ਨਾ, ਵਾਹਿਗੁਰੂ ਜੀ ਦਾ ਨਾਮ ਜਪਿਓ। ਸਵਾਸ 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 ਧੰਨ ਗੁਰੂ ਰਾਮਦਾਸ। ਜੇ ਤੁਹਾਨੂੰ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਬਣਾਈ ਹੋਈ ਵੀਡੀਓ ਵਧੀਆ ਲੱਗੀ ਤੇ ਆਪਣੇ ਪਰਿਵਾਰ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ।